ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਵੇ, ਗੁਰੂ ਦੇ ਦੀਵਾਨ ਚੱਲਦੇ ਹੋਣ, ਕੀਰਤਨ ਚੱਲਦਾ ਹੋਵੇ ਤੇ ਸੰਗਤ ਨੂੰ ਉੱਠ ਕੇ ਪ੍ਰਧਾਨ ਆਪਣਾ ਰੋਹਬ ਝਾੜਦਾ ਹੋਇਆ ਇਹ ਕਹੇ ਕਿ ਘੰਟਾ ਫੜਨ ਨੂੰ ਬੈਠੇ ਆਂ ਇੱਥੇ।
ਤੂੰ ਇੱਥੇ ਘੰਟਾ ਫੜਦਾ ਬਹਿ ਕੇ।
ਇਹੋ ਜਿਹੇ ਪ੍ਰਧਾਨਾਂ ਨੇ ਬੇੜਾ ਗਰਕ ਕੀਤਾ ਪਿਆ ਕੌਮ ਦਾ, ਸਿਰਫ ਆਪਣੇ ਨਾਂ ਤੇ ਗੁਰਦੁਆਰੇ ਦੀਆਂ ਪ੍ਰਾਪਰਟੀਆਂ ਰੱਖਣ ਵਾਸਤੇ ਆਪਣੀ ਨਿੱਜੀ ਜਾਇਦਾਦ ਬਣਾਉਣਾ ਚਾਹੁੰਦਾ ਆ। ਡੁਸਮਬਰਗ ਜਰਮਨ, ਇਹਨੇ ਪੁਲਿਸ ਕੱਲ੍ਹ ਗੁਰਦੁਆਰੇ ਲਿਆ ਕੇ ਸੰਗਤ ਦੇ ਉੱਤੇ ਪਰਚੇ ਕਰਵਾ ਦਿੱਤੇ, ਬਾਹਰ ਬੈਠੀ ਸੰਗਤ ਤੇ ਪਰਚੇ ਕਰਵਾ ਦਿੱਤੇ, ਆਪਣੇ ਰਿਸ਼ਤੇਦਾਰਾਂ ਨੂੰ ਸਾਰੀ ਪ੍ਰਬੰਧਕ ਕਮੇਟੀ ਦੇ ਦਿੱਤੀ ਆ ਤੇ ਗੁਰੂ ਘਰ ਦਾ ਸਾਰਾ ਪ੍ਰਬੰਧ ਵੀ ਆਪ ਰੱਖ ਲਿਆ ਵਾ। ਹੁਣ ਮੈਂ ਜਰਮਨ ਦੀ ਸੰਗਤ ਨੂੰ ਕਹੂੰਗਾ ਕਿ ਇਹਦੀਆਂ ਫੋਟੋਆਂ ਫੂਟੋਆਂ ਪਾਓ ਸਾਨੂੰ, ਇਹਦੇ ਪਰਿਵਾਰਕ ਦੀਆਂ ਪਾਓ, ਇਹਦੇ ਰਿਸ਼ਤੇਦਾਰਾਂ ਦੀਆਂ ਪਾਓ, ਯਾਨੀ ਕਿ ਇੰਡੀਆ ਦੇ ਵਿੱਚ ਵੀ ਪਤਾ ਲੱਗੇ, ਪੰਜਾਬ 'ਚ ਵੀ ਪਤਾ ਲੱਗੇ, ਦੁਨੀਆ ਭਰ ਦੇ ਵਿੱਚ ਪਤਾ ਲੱਗੇ, ਨਜਾਇਜ਼ ਤਰੀਕੇ ਦੇ ਨਾਲ ਕਬਜ਼ਾ ਕਰ ਰਿਹਾ ਤੇ ਨਾਲ ਸੰਗਤ ਨੂੰ ਕਹਿ ਰਿਹਾ ਘੰਟਾ ਫੜਨ ਨੂੰ ਬੈਠੇ ਆ। ਲਾਹਨਤ ਆ ਅਬਦਾਲੀ ਦੀ ਔਲਾਦੇ। ਅੱਜ ਤੋਂ ਕੁਝ ਮਹੀਨੇ ਪਹਿਲਾਂ, ਹਫ਼ਤੇ ਪਹਿਲਾਂ ਮੈਂ ਵੀਡੀਓ ਪਾਈਆਂ ਸੀ, ਚਲੋ ਇਹਦੀ ਕੁੜੀ ਦਾ, ਇਹਦੀ ਵਕੀਲ ਕੁੜੀ ਆ ਤੇ ਉਹਦੀ ਮੌਤ ਹੋ ਗਈ। ਅਸੀਂ ਸੋਚਿਆ ਕਿ ਸ਼ਾਇਦ ਇਹ ਰਸਤੇ ਤੇ ਆਊਗਾ, ਇਹਨੂੰ ਥੋੜ੍ਹੀ ਬਹੁਤੀ ਸ਼ਰਮ ਆਊਗੀ ਕਿ ਦੁਨੀਆ ਤੋਂ ਕੁਛ ਨਹੀਂ ਲੈ ਜਾਣਾ। ਤੂੰ ਆਪਣੀ ਮਰਜ਼ੀ ਨਾਲ ਕਮੇਟੀ ਚੁਣ, ਪਰ ਜਿੱਦਾਂ ਸੰਗਤ ਚਾਹੁੰਦੀ ਹੈ ਉਦਾਂ ਚੁਣ। ਸੰਗਤ ਸੜਕਾਂ ਤੇ ਨਹੀਂ ਰੁਲਣੀ ਚਾਹੀਦੀ। ਤੇ ਤੈਨੂੰ ਅਕਲ ਵੀ ਆ ਜਾਣੀ ਚਾਹੀਦੀ ਆ ਤੇਰੀ ਕੁੜੀ ਦੇ ਜਾਣ ਤੋਂ ਬਾਅਦ। ਜੇ ਤੈਨੂੰ ਅਜੇ ਅਕਲ ਨਹੀਂ ਆਈ ਹੈ ਨਾ, ਲਿਆਓ ਭੇਜੋ ਇਹਦੀਆਂ ਫੋਟੋਆਂ, ਫਿਰ ਅਸੀਂ ਵੀ ਲਾਉਂਦੇ ਆ। ਤੇ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਤਿਕਾਰ ਕਮੇਟੀ ਨੂੰ, ਇਟਲੀ ਨੂੰ, ਸਾਰਿਆਂ ਨੂੰ ਯੂਰਪ ਦੇ ਵਿੱਚ ਬੇਨਤੀ ਆ। ਤੇ ਸ਼ਰੇਆਮ ਜਿਹੜਾ ਸੰਗਤ ਨੂੰ ਕਹਿ ਰਿਹਾ ਵਾ, ਇੰਨੀ ਗੰਦੀ ਸ਼ਬਦਾਵਲੀ ਬੋਲ ਰਿਹਾ, ਪੁਲਿਸ ਨੂੰ ਅੰਦਰ ਲੈ ਕੇ ਜਾ ਰਿਹਾ ਆ, ਇਹਦਾ ਕੰਮ ਕੀ ਆ? ਮੈਨੂੰ ਪਿੱਛੇ ਜਿਹੇ ਕਹਿੰਦੇ ਸੀ ਕਿ ਤੂੰ ਨਾ ਬੋਲ, ਮੈਂ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਤੁਸੀਂ ਆਪਣਾ ਮਸਲਾ ਜਰਮਨ ਦੇ ਅੰਦਰ ਆਪ ਨਿਬੇੜੋ। ਇਹਨੂੰ ਅੰਦਰ ਬਿਠਾ ਕੇ ਤੁਸੀਂ ਸਾਨੂੰ ਵੀਡੀਓ ਪਾ ਦਿਓ ਕਿ ਬਾਬਾ ਜੀ ਕੋਈ ਗੱਲ ਨਹੀਂ ਹੈਗੀ, ਸਾਨੂੰ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਨਾਲ ਹੈਗਾ। ਹੈਂ? ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰ ਰਿਹਾ ਵਾਂ ਕਿ ਇਹੋ ਜਿਹੇ ਗੰਦ ਪਾ ਰਿਹਾ ਆ, ਸਾਡੀ ਕੌਮ ਦੀ ਬੇਇੱਜ਼ਤੀ ਹੋ ਰਹੀ ਆ, ਸਾਡੀ ਸਿੱਖਾਂ ਦੀ ਬੇਇੱਜ਼ਤੀ ਹੋ ਰਹੀ ਆ। ਜਿੱਥੇ ਯੂਰਪ ਦੇ ਵਿੱਚ, ਜਰਮਨ ਦੇ ਵਿੱਚ ਲੋਕੀ ਐਂਟੀ, ਰਾਈਟ ਵਿੰਗ ਐਂਟੀ ਹੋ ਰਹੀ ਆ, ਇਮੀਗ੍ਰੇਟਡ ਲੋਕਾਂ ਦੇ ਖਿਲਾਫ ਐਂਟੀ ਹੋ ਰਹੀ ਆ, ਸਿੱਖਾਂ ਦੇ ਖਿਲਾਫ ਲੋਕ ਬੋਲਣ ਡਏ ਆ, ਲੋਕ ਦੂਜੇ ਧਰਮਾਂ ਦੇ ਖਿਲਾਫ ਬੋਲਣ ਡਏ। ਸਾਨੂੰ ਆਪਣੀ ਇਮੇਜ ਬਣਾਉਣ ਦੀ ਲੋੜ ਆ ਕਿ ਸਾਨੂੰ ਗੁਰਦੁਆਰੇ ਦੀਆਂ ਜਾਇਦਾਦਾਂ ਦੇ ਉੱਤੇ ਕਬਜ਼ਾ ਕਰਨ ਦੀ ਲੋੜ ਆ? ਕਬਜ਼ਾ ਤੇ ਕਿਸੇ ਨੇ ਲਾਲ ਕਿਲੇ ਤੇ ਵੀ ਕਰਨਾ ਚਾਹਿਆ ਸੀ, ਨਹੀਂ ਹੋਇਆ।
ਹੈ। ਕਬਜ਼ਾ ਤਾਂ ਦਰਬਾਰ ਸਾਹਿਬ ਤੇ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਹੋਇਆ। ਬੜੇ ਅਬਦਾਲੀ ਆਏ ਤੇ ਬੜੇ ਗਏ, ਤੇ ਇੱਥੇ ਕਬਜ਼ੇ ਨਹੀਂ ਹੁੰਦੇ ਹੁੰਦੇ, ਜਾਇਦਾਦਾਂ ਇੱਥੇ ਹੀ ਰਹਿ ਜਾਣੀਆਂ। ਪਰਮਾਤਮਾ ਦੇ ਉੱਥੇ ਜਾ ਕੇ ਕਿਹੜਾ ਮੂੰਹ ਦਿਖਾਉਣਾ ਵਾ? ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਸੰਗਤ ਨੂੰ ਕਹੂੰਗਾ ਕਿ ਜਿੰਨੇ ਵੀ ਮੇਰੇ ਨਾਲ ਸੰਪਰਕ ਕਰਕੇ ਮੈਨੂੰ ਇਹਦੀਆਂ ਫੋਟੋਆਂ ਭੇਜੋ, ਇਹਦੇ ਪਰਿਵਾਰ ਦੀਆਂ ਭੇਜੋ, ਸਾਰਿਆਂ ਦੀਆਂ ਭੇਜੋ, ਆਓ ਲਾਈਏ ਇਹਦੇ ਆ। ਪੂਰੇ ਯੂਰਪ ਦੀ ਸੰਗਤ ਨੂੰ ਬੇਨਤੀ ਆ, ਹਰ ਗੁਰੂ ਘਰ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ ਕਿ ਜਿੰਨੀ ਇਹਨੇ ਸੌਆਂ ਦੇ ਹਿਸਾਬ ਨਾਲ ਪੁਲਿਸ ਸੱਦ ਕੇ ਉੱਥੇ ਸੰਗਤ ਨੂੰ ਧੱਕੇ ਮਰਵਾਏ ਆ, ਇਹਦਾ ਕੋਈ ਬੰਦਿਆਂ ਵਾਲਾ ਕੰਮ ਆ? ਕੀ ਗੱਲ, ਉੱਥੇ ਸਾਰੇ ਸੁੱਤੇ ਪਏ ਆ? ਹੈਂ? ਤੇ ਤੂੰ ਕਰਾਵੇਂ ਪਰਚੇ ਤੇ ਤੂੰ ਕਰਾਵੇਂ ਜੋ ਮਰਜ਼ੀ, ਹਨਾ? ਤੇ ਹੁਣ ਆਪਣਾ ਤੇਰੀ ਕਮੇਟੀ ਦੇ ਵਿੱਚ ਜੇ ਤੂੰ ਆਪਣੇ ਵੱਲੋਂ ਸੱਚਾ ਆ, ਆ ਸਾਡੇ ਨਾਲ ਡਿਬੇਟ ਤੇ ਆ, ਡਿਬੇਟ ਤੇ ਕਰ ਗੱਲ। ਤੇ ਨਾ ਬੰਦੇ ਤੈਨੂੰ ਸੋਸ਼ਲ ਮੀਡੀਆ ਤੇ ਲੈ ਕੇ ਗੱਲ ਕਰਦੇ ਆ, ਭੱਜੀਂ ਨਾ ਹੁਣ।